ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੇਰਾ ਨਾਮ ਬਾਈ ਜੀ ਸੀਰਾ ਮੱਲੂਆਣਾ, ਰਾਮਪੁਰਾ ਫੂਲ ਹਲਕਾ ਤੇ ਨਾਲ ਦੇ ਹਲਕੇ ਵਾਲੇ ਸਾਰੇ ਭਰਾ ਤਾਂ ਮੈਨੂੰ ਜਾਣਦੇ ਆ। ਤੇ ਮੈਂ mla ਬਲਕਾਰ ਸਿੱਧੂ ਦੇ ਨਾਲ ਘੱਟੋ ਘੱਟ 2.5-3 ਸਾਲ ਕੰਮ ਕੀਤਾ ਤੇ ਆਮ ਆਦਮੀ ਪਾਰਟੀ ਨਾਲ ਮੈਂ ਅਗਸਤ 2014 ਤੋਂ ਜੁੜਿਆ ਹੋਇਆ ਤੇ 2022 ਦੀਆਂ ਚੋਣਾਂ ਸਾਰੀਆਂ ਅਸੀਂ ਪਿੰਡ-ਪਿੰਡ ਜਾ ਕੇ ਆਪ ਲੜੀਆਂ। ਤੇ ਅੱਜ ਇੱਕ ਮੈਂ ਬਹੁਤ ਵੱਡਾ ਜਿਹੜਾ ਖੁਲਾਸਾ ਕਰਨ ਜਾ ਰਿਹਾ, ਜਿਹੜੀਆਂ ਪਿਛਲੇ ਦਿਨੀ ਜੋ mla ਬਲਕਾਰ ਸਿੱਧੂ ਦੀ ਇੱਕ ਆਡੀਓ ਕਲਿੱਪ ਹੈ ਜਿਹੜੀ ਉਹ ਆਪਣਾ ਲੋਕ ਆਵਾਜ਼ ਚੈਨਲ ਤੇ ਵਾਇਰਲ ਹੋਈ ਆ, ਉਹਦੇ ਸੰਬੰਧ 'ਚ ਮੈਂ ਇੱਕ ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ। ਉਹ ਇਹ ਹੈ ਕਿ ਅੱਜ ਦੇਖੋ ਕਈ ਦਿਨਾਂ ਤੋਂ ਜਿਹੜੀ ਇਹ ਆਡੀਓ ਹੈ ਉਹ ਚੱਲ ਰਹੀ ਹੈ। mla ਦੇ ਹੁਣ ਜਿਹੜਾ ਮੌਜੂਦਾ ਨਿੱਜੀ ਸਹਾਇਕ ਆ, ਉਹਨੇ ਆਪਣੇ ਰਾਜੂ ਜੇਠੀ ਅਤੇ ਇੱਕ ਸਾਡੇ ਪੱਤਰਕਾਰ ਵੀਰ ਮਨਿੰਦਰਜੀਤ ਸਿੱਧੂ ਤੇ ਜਿਹੜਾ ਪਰਚਾ ਦਰਜ ਕਰਾਇਆ ਵੀ ਸਾਡੀਆਂ ਜਿਹੜੀਆਂ ਭਾਵਨਾ ਠੇਸ ਹੋਈ ਹੈ, ਵੀ mla ਦੀ ਇਹ ਜਿਹੜੀ ਆਵਾਜ਼ ਹੈ ਉਹ ਨਹੀਂ ਹੈ, ਵੀ ਗਲਤ ਤੋੜ ਮਰੋੜ ਕੇ ਜਿਹੜੀ ਵੀਡੀਓ ਬਣਾਈ ਗਈ ਆ। ਮੈਂ ਸਾਰੇ ਪੰਜਾਬ ਵਾਲਿਆਂ ਨੂੰ, ਸਾਰੇ ਸਾਡੇ ਮੀਡੀਆ ਵਾਲੇ ਭਰਾਵਾਂ ਨੂੰ, ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਇਹ ਦੱਸਣਾ ਚਾਹਣਾ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਾਂ ਨੂੰ ਇਹ ਦੱਸਣਾ ਚਾਹਣਾ ਕਿ ਜਿਸ ਦਿਨ ਇਹ ਗੱਲਬਾਤ ਹੋਈ ਹੈ, ਮੈਂ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ, ਮੈਂ ਉਸ ਦਿਨ ਗੱਡੀ ਦੇ ਵਿੱਚ ਮੌਜੂਦ ਸੀ। ਮੈਂ ਜਿਉਂਦਾ ਜਾਗਦਾ ਇਸ ਗੱਲ ਦਾ ਗਵਾਹ ਕਿ mla ਸਾਹਿਬ ਬੇਸ਼ੱਕ ਇਹਦੀ ਜਿੱਥੇ ਮਰਜ਼ੀ ਚੈੱਕ ਆਪਣੀ ਟੈਸਟ ਕਰਵਾ ਲਓ, ਆਵਾਜ਼ ਟੈਸਟ ਕਰਵਾ ਲਓ, ਜਿਵੇਂ ਇਹਦੀ ਕੋਈ ਟੈਸਟਿੰਗ ਹੁੰਦੀ ਆ ਉਵੇਂ ਕਰਵਾ ਲਓ। ਪਰ ਰਾਜੂ ਬਾਈ ਨੇ ਵੀ ਅੱਜ ਵੀਡੀਓ ਪਾਈ ਆ ਵੀ ਇਹ ਸੱਚ ਹੈ ਤੇ ਮੈਂ ਵੀ ਇਹ ਕਹਿਣਾ ਵੀ ਇਹ ਸੱਚ ਹੈ। ਇਹ ਵੀਡੀਓ ਉਸ ਸਮੇਂ ਦੀ ਆ ਜਦੋਂ 2021 ਦੇ ਜੂਨ ਜੁਲਾਈ ਦੇ ਮਹੀਨੇ ਦੀ ਇਹ ਵੀਡੀਓ ਹੈ, ਜਦੋਂ ਪਹਿਲੀ ਗਾਰੰਟੀ ਕੇਜਰੀਵਾਲ ਸਾਹਿਬ ਨੇ ਦਿੱਤੀ ਸੀ ਆਪਣੀ, ਉਸ ਟਾਈਮ ਤੋਂ ਪਹਿਲਾਂ ਦੀ ਵੀਡੀਓ ਹੈ। ਤੇ ਇਹ ਜੋ ਸਾਡੇ ਸਤਿਕਾਰਯੋਗ mla ਸਾਹਿਬ ਗਾਲਾਂ ਕੱਢ ਰਹੇ ਨੇ, ਉਹ ਲੋਕਾਂ ਨੂੰ ਕੱਢ ਰਹੇ ਨੇ, ਉਹ ਪੁਰਾਣੇ ਵਰਕਰਾਂ ਨੂੰ ਕੱਢ ਰਹੇ ਨੇ ਆਮ ਆਦਮੀ ਪਾਰਟੀ ਦੇ ਜਿਹੜੇ 14 ਵਾਲੇ ਸੀ, 13 ਵਾਲੇ ਸੀ ਤੇ ਜਿਹੜੇ ਇੰਦਰਜੀਤ ਮਾਨ ਤੇ ਮਾਸਟਰ ਜਤਿੰਦਰ ਸਿੰਘ ਭੱਲੇ ਨਾਲ ਤੁਰੇ ਹੋਏ ਸੀ, ਚਾਹੇ ਉਹ ਰਾਮਪੁਰੇ ਦੇ ਸੀ, ਚਾਹੇ ਮਹਾਰਾਜ ਦੇ ਸੀ, ਚਾਹੇ ਉਹ ਭਗਤੇ ਦੇ ਸੀ, ਉਹਨਾਂ ਸਾਰਿਆਂ ਲਈ ਇਹ ਜਿਹੜੀ ਗਾਲਾਂ ਜਿਹੜੀਆਂ ਲੇਡੀਜ਼ ਦੀ ਜੋ ਬੋਲਿਆ ਤੁਸੀਂ ਸਾਰੇ ਪੰਜਾਬ ਨੇ ਸੁਣਿਆ, ਉਹ ਕਹਿ ਰਹੇ ਸੀ। ਮੈਨੂੰ ਕਿਉਂ ਮੂਹਰੇ ਆਉਣਾ ਪਿਆ, ਮੈਂ ਕਿਉਂ ਚੁੱਪ ਰਿਹਾ? ਪਹਿਲਾਂ ਮੈਨੂੰ ਐਂ ਸੀ ਵੀ ਚਲੋ ਛੱਡੋ, ਆਪਾਂ ਇਹ ਚੱਲਦਾ ਹੀ ਰਹਿਣਾ ਵੀ ਸਿਆਸੀ ਤੌਰ ਤੇ ਹੁੰਦਾ, ਆਪਾਂ ਕਿਸੇ ਤੇ ਕਿਉਂ ਨਿੱਜੀ ਕਰਨਾ। ਬਾਈ ਜੀ, ਇਹਨਾਂ ਨੇ ਨਿੱਜੀ ਜਿਹੜਾ ਸਾਡੇ ਤੇ ਕੱਲ ਕੀਤਾ, ਮੇਰੀ ਜਿਹੜੀ ਗੱਡੀ ਸੀ ਉਹ ਸਾਈਡ ਤੇ ਖੜੀ, ਉਹ ਜਿਹੜੀ ਜ਼ਬਤ ਕਰਾਤੀ, ਉਹਦੇ ਵਿੱਚ ਮੇਰੇ ਚਾਚੇ ਦੇ ਮੁੰਡੇ ਨੇ ਦੱਸਿਆ ਕਿ ਉਹਦੇ ਵਿੱਚ ਪੈਸੇ ਵੀ ਸੀ ਤੇ ਉਹ ਪੈਸੇ ਵੀ ਸਾਡੇ ਵਿੱਚ ਜਿਹੜੇ ਚਲੇ ਗਏ। ਚਲੋ ਕੋਈ ਗੱਲ ਨਹੀਂ, ਉਹ ਜੋ ਹੁੰਦਾ ਦੇਖੀ ਜਾਊ ਕੀ ਬਣਦਾ, ਪਰ ਜਿਹੜਾ ਇਹ ਸੱਚ ਸੀ ਉਹ ਸਾਹਮਣੇ ਆਉਣਾ ਚਾਹੀਦਾ। ਮੈਂ ਜਿੱਥੇ ਕਿਸੇ ਕਿਸੇ ਨੂੰ ਯਕੀਨ ਆਉਂਦਾ, ਜਿੱਥੇ ਕਿਸੇ ਕਿਸੇ ਨੂੰ ਯਕੀਨ ਆਉਂਦਾ ਵੀ ਇੱਥੇ ਅਸੀਂ ਜਾ ਕੇ, ਮੈਂ ਉੱਥੇ ਸਹੁੰ ਖਾਣ ਨੂੰ ਤਿਆਰ ਹਾਂ ਵੀ ਇਹ ਵੀਡੀਓ, ਇਹ ਆਵਾਜ਼, ਕਿਉਂਕਿ ਉਦੋਂ ਮੈਨੂੰ ਇਹ ਨਹੀਂ ਪਤਾ ਸੀ ਮੂਹਰੇ ਕਿਹਦੇ ਨਾਲ ਗੱਲ ਹੋ ਰਹੀ ਆ। ਹੁਣ ਚਲੋ ਕਲੀਅਰ ਹੋ ਗਿਆ ਵੀ ਰਾਜੂ ਜੇਠੀ ਨਾਲ ਗੱਲ ਹੋਈ ਸੀ, ਪਰ ਉਦੋਂ ਗੱਡੀ 'ਚ ਅਸੀਂ ਤਿੰਨ ਜਾਣੇ ਮੌਜੂਦ ਸੀ, ਮੈਂ ਉਦੋਂ ਨਾਲ ਬੈਠਾ ਸੀ ਪਿਛਲੀ ਸੀਟ ਤੇ। ਇਹ ਗੱਲ ਬਾਈ ਵੀਡੀਓ ਜਿਹੜੀ ਵਿੱਚ ਆਵਾਜ਼ ਆ ਉਹ ਬਲਕਾਰ ਸਿੱਧੂ ਦੀ ਆ, ਇਹ ਗੱਲ ਬਿਲਕੁਲ ਸੱਚ ਹੈ। ਤੇ ਇਸ ਤੋਂ ਇਲਾਵਾ ਹੁਣ ਕੁਝ ਭਰਾ ਸਾਡੇ ਪੋਸਟਾਂ ਪਾ ਰਿਹਾ ਵੀ ਪੱਤਰਕਾਰੀ ਵਧੀਆ ਤਰੀਕੇ ਨਾਲ ਕਰਨੀ ਚਾਹੀਦੀ ਆ। ਪੱਤਰਕਾਰੀ ਵਧੀਆ ਤਰੀਕੇ ਨਾਲ ਰਤਨਦੀਪ ਧਾਲੀਵਾਲ ਨੇ ਕੀਤੀ, ਉਹਨੇ ਮਹਾਰਾਜ ਦੇ ਵਿੱਚ ਸੜਕਾਂ ਦਾ ਮੁੱਦਾ ਚੱਕਿਆ। ਅੱਜ ਜਾ ਕੇ ਦੇਖੋ, ਬੇਸ਼ੱਕ ਫਿਰਨੀ ਉੱਤੇ ਬੱਟੇ ਪੈ ਗਏ, ਪਰ ਪਿੰਡ ਆ ਜਿਹੜਾ ਉਹ ਬੱਠਲ ਵਾਂਗੂ ਵਿਚਾਲੋਂ ਨੀਵਾਂ ਹੋ ਗਿਆ ਤੇ ਕਿਸੇ ਪਾਸੇ ਪਾਣੀ ਨਹੀਂ ਨਿਕਲ ਰਿਹਾ। ਤੇ ਅੱਜ ਉਹ ਦੇਖ ਸਕਦੇ ਹੋ ਤੁਸੀਂ ਮਹਾਰਾਜ ਪਿੰਡ 'ਚ ਜਾ ਕੇ। ਤੇ ਜੇ ਅਸੀਂ ਵੀਡੀਓ ਪਾਉਣੇ ਆ, ਸਾਨੂੰ ਅਫਸਰ ਕਹਿੰਦੇ ਵੀ ਤੁਹਾਡੀ ਐਂ ਗੱਡੀ ਜ਼ਬਤ ਕਰਾਂਗੇ, ਨਹੀਂ ਤੁਹਾਡੇ ਤੇ ਪਰਚੇ ਦੇਵਾਂਗੇ, ਤੁਹਾਡੇ ਤੇ ਜਿਹੜੀ ਕਾਰਵਾਈ ਕਰਾਂਗੇ, ਨਹੀਂ ਤੁਸੀਂ ਵੀਡੀਓ ਪਾਉਣੋਂ ਹਟ ਜਾਓ। ਭਰਾਵੋ, ਅਸੀਂ ਹਲਕੇ ਦੇ ਨਾਲ ਪਹਿਲਾਂ ਵੀ ਖੜੇ ਸੀ, 14 ਤੋਂ ਖੜੇ ਆ, ਪਹਿਲਾਂ ਤੋਂ ਵੀ ਖੜੇ ਆ, 2012 ਚ ਵੀ ਚੋਣ ਲੜੀ ਪੀਪੀ ਪਾਰਟੀ ਵੇਲੇ, ਉਦੋਂ ਦੇ ਅਸੀਂ ਖੜੇ ਆ, ਸੀਐਮ ਸਾਹਿਬ ਨਾਲ ਉਦੋਂ ਦੇ ਖੜੇ ਸੀ। ਪਰ ਹੁਣ ਜਿਹੜਾ ਸਾਡੇ ਤੇ ਨਜਾਇਜ਼ ਪਰਚੇ ਹਲਕਾ ਰਾਮਪੁਰਾ ਫੂਲ ਚ ਹੋਣ ਲੱਗ ਗਏ। ਇੱਕ ਮੈਂ ਗੱਲ ਹੋਰ ਦੱਸ ਦੇਣੀ ਚਾਹਣਾ, ਸਾਡੇ ਅਮਨ ਅਰੋੜਾ ਜੀ, ਭਗਵੰਤ ਮਾਨ ਜੀ, ਕੇਜਰੀਵਾਲ ਸਾਹਿਬ, ਤੁਸੀਂ ਧਿਆਨ ਨਾਲ ਸੁਣੋ। ਕੇਜਰੀਵਾਲ ਸਾਹਿਬ, ਤੁਸੀਂ ਕਹਿੰਦੇ ਹੋ ਕਿ ਅਸੀਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਰਾਹੀਂ ਇਹੋ ਜਿਹੇ ਕੰਮ ਕਰਾਂਗੇ ਕਿ ਸਾਡੀ ਮੁੜ ਤੋਂ ਦਿੱਲੀ ਸਰਕਾਰ ਬਣ ਜੇ। ਜਿਹੜੇ ਹਿਸਾਬ ਨਾਲ ਤੁਹਾਡੇ mla ਪੰਜਾਬ ਦੇ ਵਿੱਚ ਕੰਮ ਕਰ ਰਹੇ ਆ, ਰਾਮਪੁਰਾ ਫੂਲ 'ਚ ਕੰਮ ਕਰ ਰਹੇ ਆ, ਰਾਮਪੁਰਾ ਫੂਲ ਭਗਤੇ ਭਾਈ ਕੇ ਚੇਅਰਮੈਨੀ ਲਾਣੀ ਗਈ ਆ ਪਿਛਲੇ ਦਿਨੀ 'ਚ, ਉਹ ਚੇਅਰਮੈਨੀ ਉਹ ਬੰਦਿਆਂ ਨੂੰ ਦਿੱਤੀ ਗਈ ਆ ਜਿਨ੍ਹਾਂ ਨੇ ਆਪਣੇ ਪੋਲਿੰਗ ਬੂਥ ਨਹੀਂ ਲੱਗਣ ਦਿੱਤੇ ਸੀ। ਉੱਥੇ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰਾਂ ਨੂੰ ਕਿਸੇ ਨੂੰ ਪੁੱਛਿਆ mla ਨੇ? ਕਿਸੇ ਨੂੰ ਵੀ? ਬੇਸ਼ੱਕ ਕੁਝ ਕੁ ਇਹਨਾਂ ਦੇ ਜਿਹੜੇ ਨਾਂ ਰਹਿੰਦੇ ਆ, ਉਹ ਕਹਿਣਗੇ ਸਾਨੂੰ ਪੁੱਛਿਆ, ਪਰ ਨਹੀਂ ਪੁੱਛਿਆ, ਤੁਸੀਂ ਇਹ ਪਤਾ ਕਰ ਲਿਓ। ਪਰ ਹੋਰ ਵੀ ਅਸੀਂ ਵੱਡੇ ਖੁਲਾਸੇ ਕਰ ਸਕਦੇ ਹਾਂ। ਕਈ ਮੇਰੇ ਭਰਾ ਕਹਿਣਗੇ ਵੀ ਤੂੰ ਪਹਿਲਾਂ ਕਿਉਂ ਨਹੀਂ ਬੋਲਿਆ? ਭਰਾਵੋ, mla ਬਲਕਾਰ ਸਿੱਧੂ ਦੀ ਜਿਹੜੀ ਮਿਸਿਜ਼ ਆ, ਉਹਦੀ ਜਿਹੜੀ ਘਰ ਵਾਲੀ ਆ, ਉਹਨੂੰ ਅਸੀਂ ਭੈਣ ਬਣਾਇਆ ਸੀ, ਉਹਨੇ ਮੈਨੂੰ ਭਰਾ ਬਣਾਇਆ ਸੀ ਤੇ ਮੇਰੇ ਹੱਥ ਤੇ ਉਹਨੇ ਰੱਖੜੀ ਬੰਨੀ ਸੀ। ਉਹ ਰੱਖੜੀ ਦੀ ਲਾਜ ਰੱਖਣ ਲਈ ਮੈਂ mla ਤੇ ਅੱਜ ਤੱਕ ਕੋਈ ਨਿੱਜੀ ਟਿੱਕਾ ਟਿੱਪਣੀ ਨਹੀਂ ਕੀਤੀ, ਪਰ ਅੱਜ ਉਹਨੇ ਮੈਨੂੰ ਮਜਬੂਰ ਕਰਤਾ। ਜਦੋਂ ਕੱਲ ਸਾਡੇ ਪਾਸੇ ਖੜੀ ਗੱਡੀ ਦਾ ਚਲਾਨ ਕਰਕੇ ਗੱਡੀ ਲੈ ਕੇ ਬੌਂਡ ਕਰਵਾਤੀ, ਕੋਈ ਗੱਲ ਨਹੀਂ ਗੱਡੀ ਬੌਂਡ ਹੋ ਗਈ ਤਾਂ, ਪਰ ਅੱਜ ਮੈਨੂੰ ਬੋਲਣ ਲਈ ਮਜਬੂਰ ਕਰਤਾ। ਮੈਂ ਆਪਦੀ ਭੈਣ ਤੋਂ ਵੀ ਮਾਫੀ ਮੰਗਦਾ ਕਿ ਅੱਜ ਭੈਣੇ ਮੈਨੂੰ ਸੱਚ ਬੋਲ ਲੈਣ ਦੇ। ਖੁਲਾਸੇ ਤਾਂ ਮੈਂ ਹੋਰ ਵੀ ਬੜੇ ਕਰ ਸਕਦਾ, ਹੋਰ ਵੀ ਬਹੁਤ ਕੁਝ ਸਾਡੇ ਕੋਲੇ ਪਿਆ, ਮੇਰੇ ਕੋਲੇ ਪਿਆ, ਪਰ ਮੇਰੀ ਹਜੇ ਵੀ ਜ਼ਮੀਰ ਨਹੀਂ ਮੰਨਦੀ। ਮੈਂ ਹਜੇ ਵੀ ਚਾਹਣਾ ਵੀ ਕੋਈ ਗੱਲ ਨਹੀਂ, ਪੰਜਾਬ ਦੇ ਜੇ ਅਮਨ ਅਰੋੜਾ ਜੀ, ਸਾਡੇ ਸਤਿਕਾਰਯੋਗ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਸਾਹਿਬ ਜਾਂ ਦਿੱਲੀ ਵਾਲੇ ਹੋਰ ਇਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਬਚ ਜੇ, ਤਾਂ ਸਾਡੇ ਨਾਲ ਸੰਪਰਕ ਕਰੋ। ਅਸੀਂ ਤੁਹਾਡੇ ਐਮਐਲਏਆਂ ਦੇ ਜਿਹੜੇ ਕੀਤੇ ਹੋਏ ਘਪਲੇ ਆ, ਉਹ ਤੁਹਾਨੂੰ ਮੈਂ ਦੱਸੂਗਾ। ਕਰੋ ਸਾਡੇ ਨਾਲ ਸੰਪਰਕ ਜੇ ਤੁਸੀਂ ਚਾਹੁੰਦੇ ਹੋ। ਅਸੀਂ ਕਿਸੇ ਸੋਸ਼ਲ ਮੀਡੀਆ ਤੇ ਉਹ ਨਹੀਂ ਪਾਉਂਦੇ, ਕਿਸੇ ਹੋਰ ਪੇਜ ਤੇ ਨਹੀਂ ਪਾਉਂਦੇ, ਪਰ ਹਾਂ, ਜੇ ਪਾਰਟੀ ਸਾਡੇ ਤੱਕ ਸੰਪਰਕ ਕਰੂ, ਜਿੱਥੇ ਕਿਤੇ ਸਾਨੂੰ ਪਾਰਟੀ ਕਹੂਗੀ, ਅਸੀਂ ਉੱਥੇ ਆਉਣ ਨੂੰ ਤਿਆਰ ਹਾਂ। ਬੂਟੇ ਜਲਾਲ ਵਾਲਾ, ਬੂਟਾ ਜਲਾਲ ਵਾਲਾ, ਕੇਜਰੀਵਾਲ ਸਾਹਿਬ, ਤੁਹਾਡੇ ਸੰਦੀਪ ਪਾਠਕ ਨੂੰ ਪੁੱਛਿਓ ਬੂਟਾ ਜਲਾਲ ਕੌਣ ਆ। ਉਹ ਤੇ ਪਰਚਾ ਹੋਇਆ ਬੂਟੇ ਜਲਾਲ ਤੇ, ਜਿਹੜੇ ਨੇ ਇੰਨੀ ਮਿਹਨਤ ਕੀਤੀ ਪਾਰਟੀ ਲਈ, mla ਦੀ ਚੋਣ 'ਚ 10 ਲੱਖ ਰੁਪਈਆ ਵੀ ਲਾਇਆ, 10-12 ਲੱਖ, ਉਹ ਤੇ ਵੀ ਪਰਚਾ ਹੋਇਆ। ਤੇ ਅੱਜ ਰਾਜੂ ਜੇਠੀ, ਜਿਹੜਾ ਕਿ 2022 ਦੇ ਵਿੱਚ ਬਲਾਕ ਪ੍ਰਧਾਨ ਸੀ ਆਮ ਆਦਮੀ ਪਾਰਟੀ ਦਾ, ਉਹ ਤੇ ਪਰਚਾ ਹੋਇਆ। ਸਾਡੇ ਭਰਾ ਮਨਿੰਦਰਜੀਤ ਸਿੱਧੂ, ਜੋ ਠੀਕ ਆ ਤੁਹਾਡੇ ਕਈ mla ਦੇ ਉਹਦੇ ਨਾਲ ਮਤਭੇਦ ਹੋਣਗੇ, ਪਰ ਆਮ ਆਦਮੀ ਪਾਰਟੀ ਦੀ ਜਦੋਂ 14 ਵੇਲੇ ਚੋਣ ਸੀ ਜਾਂ ਉਦੋਂ ਪਹਿਲਾਂ ਸੀ, ਉਦੋਂ ਇਹੀ ਮਨਿੰਦਰਜੀਤ ਆਪਣੇ ਨਾਲ ਖੜਦਾ ਰਿਹਾ। ਸੋ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਦੇਖੋ, ਹੋਰ ਬੜੇ ਮੁੱਦੇ ਨੇ, ਉਹਨਾਂ ਤੇ ਵੀ ਆਪਾਂ ਬੋਲ ਸਕਦੇ ਹਾਂ, ਪਰ ਇਹੀ ਬੇਨਤੀ ਹੈ ਕਿ ਉਹ ਵੀਡੀਓ ਆ ਜਿਹੜੀ ਬਿਲਕੁਲ ਸੱਚ ਹੈ, ਇਹਦੇ ਵਿੱਚ ਕੋਈ ਝੂਠ ਨਹੀਂ। ਜਿੱਥੇ ਕਹਿਣ ਉਹਦੇ ਟੈਸਟ ਕਰਾ ਲੈਣ, ਜਿੱਥੇ ਕਹਿਣ ਉਹਦਾ ਜੋ ਵੀ ਹੈ, ਅਸੀਂ ਵੀ ਸਹੁੰ ਖਾਣ ਨੂੰ ਤਿਆਰ ਹਾਂ, ਜਿੱਥੇ ਕਹਿਣ ਉੱਥੇ ਜਾਣ ਨੂੰ ਤਿਆਰ ਹਾਂ। ਇੱਕ ਬੇਨਤੀ ਹੋਰ ਕਰਦਾ ਕਿ ਦੇਖੋ, ਅਸੀਂ ਖੁਲਾਸੇ ਵੱਡੇ ਕਰਿਆ, ਸਰਕਾਰਾਂ ਨਾਲ ਮੱਥਾ ਲਾਇਆ, mla ਨਾਲ ਸਿੱਧਾ ਮੱਥਾ ਲਾਇਆ, ਜਿਸ ਤਰੀਕੇ ਨਾਲ ਕੱਲ ਉਹ ਕੋਲ ਦੀ ਲੰਘ ਕੇ ਉਹਨੇ ਮੇਰੀ ਗੱਡੀ ਜਿਹੜੀ ਚੁਕਾਈ, ਆਉਣ ਵਾਲੇ ਦਿਨਾਂ 'ਚ।